ਉਧਰ ਰਿਮਟ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਵਿਖੇ ਵਾਪਰੇ ਇੱਕ ਕਥਿਤ ਹਾਦਸੇ ਦੌਰਾਨ ਯੂਨੀਵਰਸਿਟੀ ਦੇ ਵਿੱਚ ਲਾਇਬ੍ਰੇਰੀਅਨ ਵਜੋਂ ਕੰਮ ਕਰਦੀ ਇੱਕ ਲੜਕੀ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਤਾਂ ਮ੍ਰਿਤਕਾ ਦੀ ਪਹਿਚਾਣ ਅਮਨਦੀਪ ਕੌਰ ਵਾਸੀ ਖੰਨਾ ਵਜੋਂ ਹੋਈ ਹੈ, ਜੋ ਕਿ ਸ਼ਹੀਦ ਫੌਜੀ ਦੀ ਧੀ ਦੱਸੀ ਜਾ ਰਹੀ ਹੈ। ਤਾਂ ਦੱਸਦੇ ਕਿ ਯੂਨੀਵਰਸਿਟੀ ਦੇ ਮਾਲਕਾਂ ਪ੍ਰਬੰਧਕਾਂ ਵਿਰੁੱਧ ਸਖਤ ਕਾਰਵਾਈ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਥਾਣਾ ਸਰਹੱਦ ਵਿਖੇ ਇਕੱਠੇ ਹੋਏ ਮ੍ਰਿਤਕਾ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਅਮਨਦੀਪ ਕੌਰ ਰਿਮਟ ਯੂਨੀਵਰਸਿਟੀ 'ਚ ਲਾਇਬ੍ਰੇਰੀਅਨ ਵਜੋਂ ਨੌਕਰੀ ਕਰਦੀ ਸੀ ਤੇ ਯੂਨੀਵਰਸਿਟੀ ਦੀ ਬਿਲਡਿੰਗ ਵਿੱਚ ਅਮਨਦੀਪ ਕੌਰ ਦੀ ਡਿਊਟੀ ਸੀ ਤੇ ਉਸ ਬਿਲਡਿੰਗ ਨੂੰ ਬਿਨਾਂ ਖਾਲੀ ਕਰਵਾਏ ਪ੍ਰਬੰਧਕਾਂ ਵੱਲੋਂ ਉੱਥੇ ਉਸਾਰੀ ਦਾ ਕੰਮ ਕਰਵਾਇਆ ਜਾ ਰਿਹਾ ਸੀ। ਤਾਂ ਉੱਥੇ ਹੀ ਅਮਨਦੀਪ ਕੌਰ ਡਿਊਟੀ ਕਰ ਰਹੀ ਸੀ। ਤਾਂ ਕੱਲ ਦੁਪਹਿਰ ਭਾਰੀ ਪਲੇਟਾਂ ਟਾਈਲਾਂ ਡਿੱਗ ਪਈਆਂ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਈ। ਤਾਂ ਮ੍ਰਿਤਕਾ ਦੇ ਵਾਰਸਾਂ ਨੇ ਦੋਸ਼ ਲਗਾਇਆ ਕਿ ਯੂਨੀਵਰਸਿਟੀ ਮਾਲਕਾਂ ਪ੍ਰਬੰਧਕਾਂ ਦੀ ਅਣਗਹਿਲੀ ਕਾਰਨ ਇਹ ਹਾਦਸਾ ਵਾਪਰਿਆ ਹੈ। ਤਾਂ ਉੱਥੇ ਅਮਨਦੀਪ ਕੌਰ ਨੂੰ ਐਂਬੂਲੈਂਸ 'ਚ ਪਾ ਕੇ ਪੀਜੀਆਈ ਚੰਡੀਗੜ੍ਹ ਭੇਜਿਆ ਗਿਆ, ਜਿੱਥੇ ਪਹੁੰਚਣ ਤੇ ਡਾਕਟਰਾਂ ਨੇ ਗੇਟ ਤੇ ਹੀ ਚੈੱਕ ਕਰਕੇ ਦੱਸ ਦਿੱਤਾ ਹੈ ਕਿ ਅਮਨਦੀਪ ਕੌਰ ਦੀ ਮੌਤ ਤਾਂ ਪਹਿਲਾਂ ਹੀ ਹੋ ਚੁੱਕੀ ਹੈ। ਤਾਂ ਡੀਐਸਪੀ ਸੁਖਨਾਥ ਸਿੰਘ ਨੂੰ ਮਾਮਲੇ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਲਾਇਬ੍ਰੇਰੀ ਲੜਕੀ ਦੀ ਹਾਦਸੇ 'ਚ ਮੌਤ ਹੋ ਜਾਣ ਦੀ ਸੂਚਨਾ ਮਿਲੀ ਹੈ, ਜਿਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ ਤੇ ਕਿਸੇ ਵੀ ਕਸੂਰਵਾਰ ਨੂੰ ਨਹੀਂ ਬਖਸ਼ਿਆ ਜਾਵੇਗਾ।
ਮੇਰਾ ਨਾਮ ਅਰੁਣਦੀਪ ਸਿੰਘ ਹੈ ਜੀ, ਖੰਨੇ ਤੋਂ, ਤੇ ਮੇਰੀ ਭੈਣ ਲੱਗਦੀ ਸੀਗੀ ਜੀ ਜਿਨ੍ਹਾਂ ਦੀ ਡੈਥ ਹੋਈ ਆ।
ਕੀ ਨਾਮ ਸੀ?
ਤੇ ਅਮਨਦੀਪ ਅਮਨਦੀਪ ਦੀਪ ਸੀਗਾ ਨਾਮ ਜੀ ਉਹਦਾ। ਤੇ ਮੈਨੂੰ ਭੈਣ ਦੀ ਕਾਲ ਗਈ, ਕਹਿੰਦੀ ਮੈਨੂੰ ਰਿਮਟ ਦੇ ਵਿੱਚੋਂ ਕਾਲ ਆਈ ਸੀਗੀ ਵੀ ਅਮਨ ਦੇ ਸੱਟ ਲੱਗੀ ਪੈਰ ਤੇ ਥੋੜੀ ਜਿਹੀ। ਤੇ ਜਦੇ ਮੈਂ ਉਹਨੇ ਪੈਰੀ ਭੱਜਿਆ ਜੀ, ਠੀਕ ਹੈ ਜੀ। ਮੈਂ ਜਦੇ ਗੱਡੀ ਲੈ ਕੇ ਇੱਥੇ ਪਹੁੰਚਿਆ, ਜਦ ਆ ਕੇ ਮੈਂ ਮਿਲਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਵੀ ਦਿਖਾਓ ਕੁੜੀ ਕਿੱਥੇ ਆ, ਤੇ ਉਹਨਾਂ ਨੇ ਮਿਲਣ ਸਾਨੂੰ ਦਿੱਤਾ ਨਹੀਂ ਗਾ ਜੀ। ਕਹਿੰਦੇ ਇੱਕ ਮਿੰਟ ਖੜ੍ਹ ਜਾਓ ਬਸ ਬਾਹਰ, ਕੋਈ ਨਾ ਮਿਲਾਉਂਦੇ ਆ। ਤੇ ਫਿਰ ਸਾਡੇ ਹੋਰ ਰਿਸ਼ਤੇਦਾਰ ਕਾਫੀ ਆ ਗਏ ਜੀ, ਕਿਸੇ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਗਿਆ ਕੁੜੀ ਨੂੰ ਜੀ। ਤੇ ਸਾਨੂੰ ਕਹਿੰਦੇ ਵੀ ਥੋੜ੍ਹੀ ਤੋਂ ਬਹੁਤੀ ਉਹ ਸੱਟ ਲੱਗੀ ਹੋਈ ਆ। ਤੇ ਉਹ ਤੋਂ ਬਾਅਦ ਤੁਸੀਂ ਇਹ ਲਾ ਲਓ ਵੀ ਤਿੰਨ ਘੰਟੇ ਜੀ ਇਹ ਟਰੀਟਮੈਂਟ ਉੱਥੇ ਹੀ ਕਰੀ ਗਏ ਨੇ ਰਿਮਟ ਵਾਲੇ। ਇਹਨਾਂ ਦਾ ਰਿਸਰਚ ਕੇਂਦਰ ਆ ਉਹ, ਠੀਕ ਆ ਜੀ, ਕੋਈ ਬੜਾ ਹਸਪੀਟਲ ਨਹੀਂਗਾ ਅੰਦਰ। ਤੇ ਜਦੋਂ ਤੁਸੀਂ ਕਾਲਜ ਵਾਲਿਆਂ ਦੀ ਇਹ ਆ ਜੀ, ਦੇਖੋ ਨਲਾਇਕੀ ਕਿੱਡੀ ਬੜੀ ਆ। ਤੁਸੀਂ ਇਹ ਦੇਖੋ ਵੀ ਕਿੱਡਾ ਬੜਾ ਹਾਦਸਾ ਹੋ ਚੁੱਕਿਆ। ਤੁਸੀਂ ਜਦੇ ਚਲੋ ਮੰਨਦੇ ਆਪਾਂ ਵੀ ਫਸਟ ਏਡ ਦਿੰਦੇ, ਫਸਟ ਏਡ ਨੂੰ ਤਿੰਨ ਘੰਟੇ ਥੋੜ੍ਹਾ ਲੱਗਦੇ ਹੁੰਦੇ ਨੇ। ਫਟਾਫਟ ਤੁਸੀਂ ਅੱਗੇ ਰੈਫਰ ਕਰੋ, ਸਰਹੰਦ ਹਸਪੀਟਲ ਦੇ ਵਿੱਚ ਲੈ ਆਉਂਦੇ ਬੜੇ 'ਚ ਕਿਸੇ 'ਚ, ਠੀਕ ਹੈ ਜੀ। ਫਿਰ ਐਂਡ ਤੇ ਜੀ ਤਿੰਨ ਘੰਟਿਆਂ ਬਾਅਦ ਕਹਿੰਦੇ ਜੀ ਪੀਜੀਆਈ ਰੈਫਰ ਕਰਤਾ ਤੁਹਾਨੂੰ। ਤੇ ਜਦੇ ਫਿਰ ਐਂਬੂਲੈਂਸ ਆ ਗਈ ਜੀ, ਐਂਬੂਲੈਂਸ ਦੇ ਵਿੱਚ ਅਸੀਂ ਕਿਹਾ ਵੀ ਚੱਲ ਆਪਣਾ ਬੰਦਾ ਬਿਠਾ ਦਈਏ ਇੱਕ, ਕਿਉਂਕਿ ਦਿਲ ਨਹੀਂ ਖੜਦਾ ਹੁੰਦਾ ਜੀ। ਐਂਬੂਲੈਂਸ ਦੇ ਵਿੱਚ ਅਸੀਂ ਆਪਦਾ ਇੱਕ ਬੰਦਾ ਬਿਠਾਉਂਦੇ ਸੀਗੇ, ਘਰ ਦਾ ਮੈਂਬਰ ਜੀ। ਉਹਨਾਂ ਨੇ ਬੈਠਣ ਨਹੀਂ ਦਿੱਤਾ ਜੀ, ਕਹਿੰਦੇ ਵੀ ਆਪਦੇ ਬੰਦੇ ਵੀ ਇਹ ਹਸਪੀਟਲ ਵਾਲੇ ਜਾਣਗੇ ਜਿਹੜੇ ਇੱਥੇ ਆਪਣੇ ਰਿਮਟ ਦੇ ਵਿੱਚ ਸੀਗੇ। ਤੇ ਫਿਰ ਅਸੀਂ ਪਿੱਛੇ ਐਂਬੂਲੈਂਸ ਦੇ ਗੱਡੀ ਲਾ ਕੇ ਰੱਖੀ ਉਨੀ ਦੇਰ। ਅਸੀਂ ਰਸਤੇ 'ਚ ਕਾਲ ਕਰਦੇ ਰਹੇ ਉਹਨਾਂ ਨੂੰ ਵੀ ਕਿਵੇਂ ਆ ਕੁੜੀ, ਠੀਕ ਹੈ ਜੀ? ਸਾਨੂੰ ਕਹਿੰਦੇ ਰਹੇ ਜੀ ਠੀਕ ਆ, ਠੀਕ ਆ। ਜਦ ਅਸੀਂ ਜਾਣੀ ਪੀਜੀਆਈ ਪਹੁੰਚ ਗਏ ਗੇਟਾਂ ਦੇ ਉੱਪਰ, ਮੂਹਰੇ ਆ ਗਏ ਡਾਕਟਰ, ਉਹਨਾਂ ਨੇ ਜਦ ਦੇਖਿਆ ਉਹ ਕਹਿੰਦੇ ਜੀ ਉਹਦਾ ਡੈਥ ਆ। ਉਹਨਾਂ ਨੇ ਤਾਂ ਸਿੱਧਾ ਦੇਖਦੇ ਸਾਰੇ ਦੱਸਤਾ ਜੀ, ਇਹ ਤਾਂ ਕਹਿੰਦੇ ਡੈਥ ਹੋਈ ਪਈ।
ਕਰਦੇ ਹੋ ਤੁਸੀਂ?
ਮੰਗ ਤਾਂ ਹੁਣ ਦੇਖੋ ਜੀ ਇਹ ਆ, ਇਨਸਾਫ ਮਿਲਣਾ ਚਾਹੀਦਾ ਸਾਨੂੰ ਪੂਰਾ। ਜੇ ਦੇਖੋ ਲਾਪਰਵਾਹੀ ਕਿੱਡੀ ਆ, ਜਿੱਥੇ ਹਾਦਸਾ ਹੋਇਆ ਜੀ ਤੁਸੀਂ ਉੱਥੇ ਕੋਈ ਉਹਨਾਂ ਨੇ ਕੁਛ ਵੀ ਬਲੌਕ ਨਹੀਂ ਸੀ ਕੀਤਾ ਹੋਇਆ ਏਰੀਆ, ਖੁੱਲ੍ਹਾ ਏਰੀਆ ਛੱਡਿਆ ਹੋਇਆ ਜੀ, ਸਾਰੇ ਉੱਥੇ ਐਂ ਫਿਰ ਰਹੇ ਨੇ। ਠੀਕ ਹੈ।
ਹਾਦਸਾ ਹੋਇਆ ਕਿੱਦਾਂ ਜੀ ਇਹ?
ਹਾਦਸਾ ਜੀ ਜੇਬੀਸੀ ਮਸ਼ੀਨ ਨੇ ਉੱਪਰ ਟਾਈਲਾਂ ਉਹ ਪ੍ਰੋਫਾਈਲਾਂ ਦੀਆਂ ਪਲੇਟਾਂ ਚੱਕੀਆਂ ਹੋਈਆਂ ਸੀਗੀਆਂ ਤੇ ਉਹਦੇ ਕੁੜੀ ਕਿਤੇ ਉਧਰ ਦੀ ਲੰਘਣ ਲੱਗੀ, ਉਹ ਜਦੇ ਹੂੰ ਲੋਕਾਂ ਨੇ ਸਾਨੂੰ ਦੱਸਿਆ ਜੋ ਉੱਥੇ ਵੀ ਕਿੱਦਾਂ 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 ਹਾਦਸਾ ਹੋਇਆ ਜੀ।
ਲੋਕਾਂ ਦੇ ਦੱਸਣ ਦੇ ਮੁਤਾਬਕ ਅਸੀਂ ਤਾਂ ਮੌਕੇ 'ਤੇ ਹੈ ਨਹੀਂ ਸੀ।
ਲੋਕ ਸਾਨੂੰ ਕਹਿੰਦੇ ਜੀ ਇੱਥੇ ਕਰੇਨ ਨੇ ਟਾਈਲਾਂ ਚੱਕੀਆਂ ਹੋਈਆਂ ਸੀ ਉੱਪਰ, ਕੁੜੀ ਤੁਹਾਡੀ ਉੱਥੇ ਦੀ ਲੰਘਣ ਲੱਗੀ ਸੀਗੀ ਤੇ ਟਾਈਲਾਂ ਉੱਪਰ ਗਿਰ ਗਈਆਂ ਸਾਰੀਆਂ ਇੱਕੋ ਦਮ, ਕੁੜੀ ਟਾਈਲਾਂ ਦੇ ਥੱਲੇ ਆ ਚੁੱਕੀ ਸੀਗੀ। ਤੇ ਥਰਟੀ ਟੂ।
ਕਿੰਨੇ ਕੁ ਸਾਲ ਉਮਰ ਸੀ ਕੁੜੀ?
ਪਿੱਛੇ ਕੌਣ ਸੀ ਘਰ?
ਕਿੰਨੇ ਕੁ ਸਾਲ ਹੋ ਗਏ ਕੰਮ ਕਰਦੇ ਨੂੰ?
ਇੱਕ ਡੇਢ ਸਾਲ ਹੋ ਗਿਆ ਤਕਰੀਬਨ ਜੀ।
ਪਿੱਛੇ ਕੌਣ ਕੌਣ ਆ ਕੁੜੀ ਦੇ?
ਪਿੱਛੇ ਜੀ ਬਾਹਰ ਦੋ ਭੈਣਾਂ ਸੀਗੀਆਂ ਜੀ, ਇੱਕ ਮਦਰ ਵਿਧਵਾ, ਫਾਦਰ ਸ਼ਹੀਦ ਹੋ ਗਏ ਸੀਗੇ, ਫੌਜ ਦੇ ਵਿੱਚ ਸੀਗੇ ਜੀ।
ਫਾਦਰ ਦੀ ਡੈਥ
ਜਿੰਦਰ ਸਿੰਘ ਆ, ਪ੍ਰਧਾਨ ਸਨਅਤੀ ਮਜ਼ਦੂਰਾਂ ਦੀ ਜਥੇਬੰਦੀਆਂ ਮੋਟਰ ਐਂਡ ਸ਼ੀਟ ਵਰਕਰ ਯੂਨੀਅਨ। ਪਰਿਵਾਰਕ ਤੌਰ ਤੇ ਵੀ ਸਾਡਾ ਚਾਲੀ ਕੁ ਸਾਲ ਤੋਂ ਇਸ ਪਰਿਵਾਰ ਨਾਲ ਸਾਡਾ ਗਹਿਰਾ ਸੰਬੰਧ ਆ, ਅਸੀਂ ਆਉਂਦੇ ਜਾਂਦੇ ਆ। ਇਹ ਘਟਨਾ ਜੋ ਰਿਮਟ ਯੂਨੀਵਰਸਿਟੀ ਆ ਗੋਬਿੰਦਗੜ੍ਹ ਦੀ, ਇਹਦੇ ਵਿੱਚ ਸਾਡੀ ਕੁੜੀ ਅਮਨ ਦੀਪ ਇਹ ਇੱਕ ਲਾਇਬ੍ਰੇਰੀ ਤੌਰ ਤੇ ਇਹ ਡਿਊਟੀ ਲਗਾਤਾਰ ਕਰਦੀ ਆ ਰਹੀ ਆ। ਇਸ ਡਿਊਟੀ ਦੌਰਾਨ ਉਹ ਬਿਲਡਿੰਗ ਤੇ ਬਿਲਡਿੰਗ ਉਸਾਰੀ ਦਾ ਕੰਮ ਚੱਲਦਾ, ਪਰ ਅਸੀਂ ਅੱਜ ਮੌਕੇ ਤੇ ਦੇਖ ਕੇ ਵੀ ਆਏ ਆ ਉਹ ਤਾਂ ਰਿਮਟ ਦੇ ਅੰਦਰ ਜਾ ਕੇ ਉਹ ਚੌਥੀ ਪੰਜਵੀਂ ਮੰਜ਼ਲ ਦੇ ਉੱਤੇ ਜਿਹੜੀਆਂ ਇੱਕ ਲੋਹੇ ਦੀਆਂ ਪਲੇਟਾਂ ਨਾਲ ਉੱਪਰ ਸ਼ੈੱਡ ਪਾ ਰਹੇ ਸੀ, ਉਹ ਉਹਨਾਂ ਨੇ ਕੋਈ ਉਹ ਪਹਿਲਾਂ ਬਲੌਕੇਜ ਨਹੀਂ ਸੀ ਕੀਤੀ ਹੋਈ। ਆਮ ਜਨਤਾ ਆਉਂਦੀ ਜਾਂਦੀ, ਰਾਹ ਖੁੱਲ੍ਹਾ, ਸਟਾਫ ਵੀ ਸਟੂਡੈਂਟ ਵੀ ਸਭ ਆਉਂਦੇ ਜਾਂਦੇ ਨੇ। ਉਸੇ ਹਿਸਾਬ ਨਾਲ ਇਹ ਕੁੜੀ ਲਾਇਬ੍ਰੇਰੀ ਤੋਂ ਨਿਕਲ ਕੇ ਐਚ ਓ ਡੀ ਦੇ ਦਫ਼ਤਰ 'ਚ ਗਈ, ਜਿਹੜਾ ਕਿ ਬਿਲਡਿੰਗ ਦੇ ਹੇਠਾਂ ਹੀ ਐਚ ਓ ਡੀ ਦਫ਼ਤਰ ਬਣਿਆ ਹੋਇਆ। ਆਪਣੇ ਜ਼ਰੂਰੀ ਕੰਮ 'ਚ ਕਰਕੇ ਵਾਪਸ ਆ ਰਹੀ ਸੀ ਉਸੇ ਰਸਤੇ 'ਚ। ਉਸ ਮੌਕੇ ਉੱਪਰੋਂ ਉਹ ਪਲੇਟਾਂ ਗਿਰਨ ਨਾਲ ਤੇ ਇਹਦੀ ਮੌਕੇ ਦੇ ਉੱਤੇ ਸਿਰ ਦੇ ਵਿੱਚ ਸੱਟ ਦੱਸੀ ਹੈ, ਜਿਵੇਂ ਪਰਿਵਾਰ ਨੇ ਦੱਸਿਆ, ਤੇ ਨਾਲ ਉਹਦੀਆਂ ਦੋਏ ਲੱਤਾਂ ਟੁੱਟ ਗਈਆਂ। ਇੰਨੀ ਗਹਿਰੀ ਸੱਟ ਲੱਗਣ ਦੇ ਬਾਵਜੂਦ ਵੀ ਦੋ ਤਿੰਨ ਘੰਟੇ ਇੱਥੇ ਮੈਨੇਜਮੈਂਟ ਨੇ ਆਪਦੇ ਹਸਪਤਾਲ 'ਚ ਰੱਖੀ ਆ, ਜਦ ਕਿ ਜ਼ਰੂਰੀ ਬਣਦਾ ਸੀ ਇਹਨੂੰ ਪੀਜੀਆਈ ਵਰਗੇ ਹਸਪਤਾਲ ਭੇਜਿਆ ਜਾਂਦਾ। ਇਹਦੇ ਕਰਕੇ ਇਹ ਕਸੂਰਵਾਰ ਆ। ਦੂਜੀ
ਜਦੋਂ ਪ੍ਰੋਹਿਬਿਟਡ ਏਰੀਆ, ਉੱਥੇ ਜਾਣ ਦੀ ਆਗਿਆ ਕਿਸੇ ਨੂੰ ਕਿਉਂ ਆ? ਕੋਈ ਵਾਰਨਿੰਗ ਨਹੀਂ ਲੱਗੀ ਹੋਈ, ਕੋਈ ਕੁਛ ਨਹੀਂ ਹੈ। ਮੰਨਣ ਨੂੰ ਤਿਆਰ ਨਹੀਂ, ਆਪਣੀ ਗਲਤੀ ਮ- ਤੱਕ ਮੰਨਣ ਨੂੰ ਤਿਆਰ ਨਹੀਂ ਹੈ। ਸਟਾਫ ਹੈ ਇੱਥੇ, ਅਹ, ਜਿਵੇਂ ਕੋਈ ਭੇਡ ਬੱਕਰੀ ਹੁੰਦੀ ਆ, ਕੋਈ ਬੱਚੇ ਦੇ ਮਰੇ ਦਾ ਦੁੱਖ ਨਹੀਂ ਪੂਰਾ ਵੀ ਨਾ ਰਾਤ ਦੇ ਉਹ ਕਿਤੇ ਪੁੱਛਿਆ ਕਿਸੇ ਨੂੰ, ਨਾ ਹੁਣ ਕੋਈ ਇੱਥੇ ਇਹ ਗੱਲਾਂ। ਯੂਨੀਵਰਸਿਟੀ ਜਿਹੜੀ ਹੈ, ਮਾਲਕ ਜਿਹੜੇ ਨੇ, ਇਹ ਜ਼ਿਆਦਾਤਰ ਅ, ਆਪਣੇ ਆਪ ਨੂੰ ਜ਼ਿਆਦਾ ਪੈਸੇ ਹੋਣ ਦੀ ਧੌਂਸ ਦੇ ਵਿੱਚ ਵਿੱਚ ਵੀ ਸਾ- ਅਸੀਂ ਬਹੁਤ ਅਮੀਰ ਆ, ਸਾਡੇ ਤੇ ਕਾਰਵਾਈ ਨਹੀਂ ਹੋਣੀ, ਤੇ ਇਹ ਬਹੁਤ ਬੜੇ ਭੁਲੇਖੇ 'ਚ ਨੇ। ਅਸੀਂ ਸਾਡੇ ਨਾਲ ਸਾਰਾ ਸਮੁੱਚਾ ਜੋ ਪਰਿਵਾਰ ਆ, ਪਰਿਵਾਰ ਦੇ ਰਿਸ਼ਤੇਦਾਰ ਸਾਡੇ ਆ ਜਥੇਬੰਦੀਆਂ ਨਾਲ ਖੜੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਤੇ ਵੱਧ ਵੱਧ ਤੋਂ ਵੱਧ ਕਾਰਵਾਈ ਹੋਵੇ। ਜਿਹੜਾ ਇਹ ਅ, ਹਾਈਡਰਾ ਖੜਾ, ਇਹਦੇ ਹਾਈਡਰਾ ਦੇ ਕੋਲ ਨਾ ਤਾਂ ਇਹਦੇ ਕੋਲ ਲਾਇਸੈਂਸ ਆ ਕੋਈ, ਨਾ ਠੇਕੇ ਦਾ ਲਾਇਸੈਂਸ ਆ।
ਅਹ ਇਹ ਜੀ ਕੱਲ ਅਮਨਦੀਪ ਕੌਰ ਨਾਮ ਦੀ ਕੁੜੀ ਸੀ ਜੀ, ਉਹ ਇੱਥੇ ਰਿਮਟ ਯੂਨੀਵਰਸਿਟੀ 'ਚ ਲਾਈਬ੍ਰੇਰੀਅਨ ਦਾ ਕੰਮ ਕਰਦੀ ਸੀ। ਉਹਨਾਂ ਦੀ ਉੱਥੇ ਦੁਪਹਿਰ ਵੇਲੇ ਉੱਥੇ ਕੋਈ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਉੱਥੇ ਕੋਈ ਮਿਸਹੈਪ ਹੋ ਗਿਆ ਸੀ ਤੇ ਉਹਨਾਂ ਦੀ ਆਫਟਰ that ਜੇਰੇ ਇਲਾਜ ਉਹਨਾਂ ਦੀ ਡੈਥ ਹੋ ਗਈ ਸੀ। ਤੇ ਇਹ ਹੁਣ ਪਰਿਵਾਰ ਵਾਲੇ ਸਾਡੇ ਕੋਲ ਆਏ ਹੋਏ ਸੀਗੇ, ਅਸੀਂ ਮਾਮਲਾ ਵੈਰੀਫਾਈ ਕਰ ਰਹੇ ਹਾਂ ਜੋ ਵੀ ਜਿਹਦੇ ਤੇ।